ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਹਾਂਜੀ ਦੋਸਤੋ, ਅੱਜ ਸਾਡੇ ਕੋਲ ਸਭ ਤੋਂ ਪਹਿਲਾਂ ਆ ਗਿਆ ਜੀ New Holland ਛੱਤੀ ਤੀਹ ਟਰੈਕਟਰ ਹੈ ਜੀ। ਮਾਡਲ ਹੈਗਾ ਦੋ ਹਜ਼ਾਰ ਤੇ ਛੇ, ਟਾਇਰ ਹੈਗੇ ਆ ਜੀ ਸੱਤਰ ਪਝੱਤਰ ਪੈਸੇ, ਏਰੀਆ ਹੈਗਾ ਜੀ ਰਾਏਕੋਟ ਤੇ ਰੇਟ ਹੈਗਾ ਜੀ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਟਰੈਕਟਰ ਨੰਬਰ ਹੈਗਾ ਜਿਹੜਾ ਪੰਜਾਬ ਨੰਬਰ ਹੈ। ਟਰੈਕਟਰ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਛੱਤੀ ਸੱਤਰ ਇੱਕ ਸੌ ਬਾਨਵੇਂ। ਬਹੁਤ ਜ਼ਿਆਦਾ ਵਧੀਆ ਟਰੈਕਟਰ ਆ ਜੀ ਤੇ ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ। ਕੰਮ ਲੈਣ ਲਈ ਬਹੁਤ ਜ਼ਿਆਦਾ ਵਧੀਆ ਟਰੈਕਟਰ ਆ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਵੀ ਕੋਈ ਖੇਤੀ ਦਾ ਸੰਦ ਵੇਚਣਾ ਤਾਂ ਜੀ ਫੋਟੋਆਂ ਸੈਂਡ ਕਰੋ, ਡਿਸਕ੍ਰਿਪਸ਼ਨ ਦੇਖੋ ਜੀ, ਵਿੱਚ ਸਭ ਕੁਝ ਦਿੱਤਾ ਹੋਇਆ ਤੇ ਕੰਡੀਸ਼ਨ ਤੁਸੀਂ ਦੇਖ ਲਈ ਆ ਜੀ। ਬਾਕੀ ਜਾਣਕਾਰੀ ਲੈਣ ਲਈ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਅੱਗੇ ਸਾਡੇ ਕੋਲੇ ਆ ਜਾਂਦਾ ਜੀ ਤੂੜੀ ਵਾਲਾ ਰੀਪਰ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਕੇ ਐਸ ਏ ਵਾਲਿਆਂ ਦਾ ਰੀਪਰ ਹੈ ਜੀ, ਮੁਕਤਸਰ ਸਾਹਿਬ ਪਿੰਡ ਛੱਤਿਆਣਾ ਏਰੀਆ ਜੀ ਤੇ ਐਮ ਆਰ ਐਫ ਟਾਇਰ ਜੀ ਨੱਬੇ ਪੈਸੇ ਹੈਗੇ ਆ ਜੀ, ਫੁੱਲ ਰਿਪੇਅਰ ਹੋਈ, ਨਵੀਂ ਬਾਸਕਟ ਹੈ ਜੀ, ਨਵੀਆਂ ਬੈਲਟਾਂ, ਸ਼ਾਰਪ ਦੇ ਬਲੇਡ ਲੱਗੇ ਆ ਜੀ। ਰੇਟ ਹੈਗਾ ਨੱਬੇ ਹਜ਼ਾਰ ਰੁਪਈਆ।
ਫੋਨ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੀ, ਥੱਲੇ ਨੰਬਰ ਦਿੱਤਾ ਹੋਇਆ ਅਠਾਨਵੇਂ ਸੱਤ ਸੌ ਤੇਈ ਇੱਕੀ ਪੰਜ ਸੌ ਤਿਰਾਸੀ। ਬਹੁਤ ਜ਼ਿਆਦਾ ਵਧੀਆ ਜੀ ਮਸ਼ੀਨਾਂ। ਤੇ ਅੱਗੇ ਸਾਡੇ ਕੋਲ ਆ ਜਾਂਦਾ ਜੀ ਐਚ ਐਮ ਟੀ ਉਣਾਹਠ ਗਿਆਰਾਂ ਟਰੈਕਟਰ, ਮਾਡਲ ਹੈਗਾ ਜੀ ਉੱਨੀ ਸੌ ਨੜਿਨਵੇਂ ਤੇ ਰੇਟ ਹੈਗਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਏਰੀਆ ਹੈਗਾ ਜੀ ਮਾਨਸਾ ਤੇ ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਜੀ ਤੁਸੀਂ ਚੁਰਾਨਵੇਂ ਛੇ ਸੌ ਬੱਤੀ ਉਣੰਜਾ ਅੱਠ ਸੌ ਚੁਹੱਤਰ। ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈ, ਕੰਡੀਸ਼ਨ ਤੁਸੀਂ ਖੁਦ ਦੇਖ ਸਕਦੇ ਹੋ ਵੀਰੇ। ਤੇ ਅੱਗੇ ਸਾਡੇ ਕੋਲ ਜੀ ਇਸ ਉਣਾਹਠ ਗਿਆਰਾਂ ਟਰੈਕਟਰ ਤੋਂ ਬਾਅਦ ਟਰੈਕਟਰ ਆ ਜਾਂਦਾ ਜੀ New Holland ਛੱਤੀ ਸੌ ਵੀ ਟੂ, Talwandi Sabo ਦਾ ਏਰੀਆ ਜੀ, ਰੇਟ ਹੈਗਾ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਮੋਬਾਈਲ ਨੰਬਰ ਨੋਟ ਕਰ ਸਕਦੇ ਹੋ ਚੁਰਾਨਵੇਂ ਇੱਕ ਸੌ ਸੱਤਰ ਤਿਹੱਤਰ ਤਿੰਨ ਸੌ ਅਠਾਰਾਂ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਨੌ। ਤੁਸੀਂ ਵੀ ਕੋਈ ਟਰੈਕਟਰ ਖਰੀਦਣ, ਵੇਚਣਾ ਜਾਂ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਜ਼ਰੂਰ ਦੇਖੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।